ਫਾਜ਼ਿਲਕਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਅਟੈਚ ਕਰਨ ਦੀ ਮੁਹਿੰਮ ਲਗਾਤਾਰ ਤੇਜ਼ ਕਰ ਦਿੱਤੀ ਗਈ ਹੈ। ਅਰਨੀਵਾਲਾ ਦੇ ਪਿੰਡ ਕੁੜਿਆਣਾ ਨਸ਼ਾ ਤਸਕਰੀ ਵਿੱਚ ਦੋਸ਼ੀ ਪਾਏ ਗਏ ਤਸਕਰ ਦੀ 42 ਲੱਖ ਰੁਪਏ ਦੀ ਪ੍ਰਾਪਰਟੀ ਪ੍ਰਸ਼ਾਸਨ ਨੇ ਫ੍ਰੀਜ਼ ਕਰ ਦਿੱਤੀ ਹੈ। ਇਸ ਸੰਬੰਧੀ ਦੱਸ ਦਈਏ ਕਿ ਐਸਐਸਪੀ ਫਾਜ਼ਿਲਕਾ ਡਾਕਟਰ ਪ੍ਰਿਗਿਆ ਜੈਨ ਖੁਦ ਅਰਨੀਵਾਲਾ ਥਾਣਾ ਦੇ ਪਿੰਡ ਕੁੜਿਆਂਵਾਲਾ ਪਹੁੰਚੇ ਅਤੇ ਪੁਲਿਸ ਵੱਲੋਂ ਨਸ਼ਾ ਤਸਕਰਾਂ, ਜੋ ਇਸ ਵੇਲੇ ਵੀ ਜੇਲ੍ਹ ਵਿੱਚ ਬੰਦ ਹੈ, ਦੀ ਪ੍ਰਾਪਰਟੀ, ਜਿਸ ਵਿੱਚ ਉਸ ਦੀ ਜ਼ਮੀਨ, ਘਰ, ਕਾਰ ਸੰਬੰਧੀ ਫ੍ਰੀਜ਼ ਕਰਨ ਦੇ ਨੋਟਿਸ ਲਗਾਏ ਗਏ। ਇਸ ਮੌਕੇ ਉਹਨਾਂ ਨੇ ਕਿਹਾ ਕਿ ਜਾਇਦਾਦ ਨਾ ਕੋਈ ਖਰੀਦ ਵੇਚ ਸਕੇਗਾ ਅਤੇ ਨਾ ਹੀ ਕੋਈ ਅੱਗੇ ਇਸਤੇਮਾਲ ਕਰ ਸਕੇਗਾ। ਇਸ ਮੌਕੇ ਅੱਜ ਦੀ ਕਾਰਵਾਈ 'ਚ ਇੱਕ ਗੱਲ ਹੋਰ ਵਿਲੱਖਣ ਸਾਹਮਣੇ ਆਈ ਕਿ ਪੁਲਿਸ ਵੱਲੋਂ ਪਿੰਡ ਵਾਸੀਆਂ ਨੂੰ ਜਾਗਰੂਕ ਕਰਨ ਦੇ ਲਈ ਅਤੇ ਇਸ ਕਾਰਵਾਈ ਤੋਂ ਸੂਚਿਤ ਕਰਨ ਲਈ ਪੂਰੇ ਪਿੰਡ ਵਿੱਚ ਇਸ ਕਾਰਵਾਈ ਬਾਰੇ ਦੱਸਿਆ ਗਿਆ। ਇਸ ਮੁਹਿੰਮ ਦੇ ਤਹਿਤ ਅਰੁਣ ਮੁੰਡਨ ਡੀਐਸਪੀ ਅਬੋਹਰ ਸ਼ਹਿਰੀ ਦੀ ਨਿਗਰਾਨੀ ਹੇਠ ਐਸਐਸਪੀ ਮਨਿੰਦਰ ਸਿੰਘ ਮੁੱਖ ਅਫਸਰ ਥਾਣਾ ਸਿਟੀ 2 ਅਬੋਹਰ ਵੱਲੋਂ ਮੁਕੱਦਮਾ ਐਨਡੀਪੀਐਸ ਐਕਟ ਥਾਣਾ ਸਿਟੀ 2 ਅਬੋਹਰ ਵਿੱਚ ਦੋਸ਼ੀ ਮਹਿਲ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਪਿੰਡ ਕੁੜਿਆਣਾ ਥਾਣਾ ਅਰਨੀਵਾਲੇ ਦੀ ਪ੍ਰਾਪਰਟੀ ਨੂੰ ਅਟੈਚ ਕਰਨ ਸੰਬੰਧੀ ਉਸ ਦੇ ਘਰ ਦੇ ਬਾਹਰ ਪੋਸਟਰ ਚਿਪਕਾਏ ਗਏ। ਇਸ ਪ੍ਰਾਪਰਟੀ ਵਿੱਚੋਂ ਕਰੀਬ 23 ਮਰਲੇ 7 ਕਨਾਲਾਂ ਜ਼ਮੀਨ ਕੀਮਤ ਕਰੀਬ 5,77,000 ਰੁਪਏ ਅਤੇ ਇੱਕ ਕਾਰ ਮਾਰੂਤੀ ਸੁਜ਼ੂਕੀ ਬਰੇਜਾ ਕੀਮਤ ਕਰੀਬ 7 ਲੱਖ ਰੁਪਏ ਉਸ ਦੇ ਖੁਦ ਦੇ ਨਾਮ ਸੀ। ਇਸ ਤੋਂ ਇਲਾਵਾ 10 ਕਨਾਲ 15 ਮਰਲੇ ਜ਼ਮੀਨ ਕੀਮਤ 7,76,000 ਰੁਪਏ ਉਸ ਦੀ ਪਤਨੀ ਸਰਬਜੀਤ ਕੌਰ ਦੇ ਨਾਮ, 12 ਕਨਾਲ 4.1 ਮਰਲੇ ਕੀਮਤ 8,80,000 ਰੁਪਏ ਜ਼ਮੀਨ ਉਸ ਦੀ ਮਾਤਾ ਕੁਲਵੰਤ ਕੌਰ ਦੇ ਨਾਮ ਅਤੇ 17 ਕਨਾਲਾਂ 1.6 ਮਰਲਾ ਕੀਮਤ 12,34,000 ਰੁਪਏ ਜ਼ਮੀਨ ਉਸ ਦੇ ਲੜਕੇ ਉਪਦੇਸ਼ ਸਿੰਘ ਦੇ ਨਾਮ ਤੇ ਸੀ, ਜੋ ਉਪਰੋਕਤ ਪ੍ਰਾਪਰਟੀ ਦੀ ਕੁੱਲ ਕੀਮਤ 41,67,000 ਰੁਪਏ ਬਣਦੀ ਹੈ, ਜੋ ਉਪਰੋਕਤ ਜ਼ਮੀਨ ਦੀ ਮਾਰਕੀਟ ਵੈਲਿਊ ਕਰੀਬ 1 ਕਰੋੜ 74 ਲੱਖ ਰੁਪਏ ਅਤੇ ਕਾਰ ਦੀ ਮਾਰਕੀਟ ਵੈਲਿਊ 7 ਲੱਖ ਰੁਪਏ ਬਣਦੀ ਹੈ, ਜੋ ਉਪਰੋਕਤ ਸਾਰੀ ਪ੍ਰਾਪਰਟੀ ਨੂੰ ਅਟੈਚ ਕਰਨ ਸੰਬੰਧੀ ਇਹਨਾਂ ਦੇ ਘਰ ਦੇ ਬਾਹਰ ਪੋਸਟਰ ਚਿਪਕਾ ਗਏ ਹਨ। ਇਸ ਪੂਰੀ ਘਟਨਾ ਤੇ ਐਸਐਸਪੀ ਫਾਜ਼ਿਲਕਾ ਨੇ ਜਾਣਕਾਰੀ ਦਿੰਦਿਆਂ ਹੋਇਆਂ ਪੱਤਰਕਾਰਾਂ ਦੇ ਨਾਲ ਕੀ ਗੱਲਬਾਤ ਕੀਤੀ, ਉਹ ਤੁਸੀਂ ਜ਼ਰੂਰ ਸੁਣੋ।
ਸਾਡੇ ਡੀਜੀਪੀ ਸਾਹਿਬ ਦੇ ਵੀ ਸਾਨੂੰ ਸਖਤ ਹਦਾਇਤਾਂ ਨੇ ਕਿ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਸਖਤ ਸੇ ਸਖਤ ਕਾਰਵਾਈ ਜਿਹੜੀ ਹੈਗੀ ਉਹ ਪੰਜਾਬ ਪੁਲਿਸ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਤੇ ਉਹਦੀ ਲੜੀ ਦੇ ਤਹਿਤ ਅੱਜ ਇੱਕ ਪ੍ਰੋਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਨ ਤੋਂ ਉਪਰੰਤ ਆਪਾਂ ਇੱਥੇ ਆਏ ਨੇ ਪਿੰਡ ਕੁੜਿਆਣਾ ਵਿਖੇ, ਜਿੱਥੇ ਇੱਕ ਨਸ਼ਾ ਤਸਕਰ by the name of Mahal Singh, ਉਹਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਫ੍ਰੀਜ਼ ਕਰਨ ਦੇ ਸਾਡੇ ਕੋਲ ਆਰਡਰਸ ਨੇ ਬਾय ਦਾ ਕੰਪੀਟੈਂਟ ਅਥਾਰਟੀ। ਤੇ ਇਹਦੀ ਜਿੰਨੀ ਵੀ ਪ੍ਰਾਪਰਟੀ ਇਹਨੇ ਡਰੱਗ ਟ੍ਰੇਡ ਕੇ ਥਰੂ ਜਾਂ ਨਸ਼ਾ ਵੇਚ ਕੇ ਜਿਹੜੀ ਪ੍ਰਾਪਰਟੀ ਇਹਨੇ ਖੜੀ ਕੀਤੀ ਸੀ, ਉਹ ਸਾਰੀ ਕੀ ਸਾਰੀ ਹੀ ਪ੍ਰਾਪਰਟੀ ਜਿਹੜੀ ਹੈਗੀ ਉਹ ਫ੍ਰੀਜ਼ ਕਰ ਦੀ ਗਈ ਹੈ ਵਾਇਆ ਦਾ ਕੰਪੀਟੈਂਟ ਅਥਾਰਟੀ। ਇਹ ਕਮਰਸ਼ੀਅਲ ਕੁਆਂਟੀਟੀ ਦਾ ਨਸ਼ਾ ਤਸਕਰ ਸੀ ਤੇ ਹਲੇ ਵੀ ਅੱਜ ਵੀ ਜੇਲ੍ਹ 'ਚ ਹੈ। ਔਰ ਇਹਦੀ ਜਿਹੜੀ ਟੋਟਲ ਪ੍ਰਾਪਰਟੀ ਹੈ ਉਹ 46 ਕਨਾਲ ਜਿਹੜੀ ਹੈਗੀ ਇਹਦੀ ਜ਼ਮੀਨ ਸੀਗੀ ਤੇ ਇਸ ਤੋਂ ਇਲਾਵਾ ਇਹਦਾ ਘਰ ਔਰ ਇਹਦੀ ਜਿਹੜੀ ਮਾਰੂਤੀ ਬਰੀਜ਼ਾ ਕਾਰ ਗੱਡੀ ਹੈ, ਇਹਦੀ ਟੋਟਲ ਵੈਲਿਊ 42 ਲੱਖ ਰੁਪਏ ਹੈ। ਆਲਦੋ ਮਾਰਕੀਟ ਵੈਲਿਊ ਜਿਹੜੀ ਹੈਗੀ ਉਹ ਡਿਫਰੈਂਟ ਹੋ ਸਕਦੀ ਹੈ, ਬਟ 42 ਲੱਖ ਰੁਪਏ ਦੀ ਇਹਦੀ ਜਿਹੜੀ ਪ੍ਰਾਪਰਟੀ ਹੈ ਉਹ ਅੱਜ ਆਪਾਂ ਇੱਥੇ ਫ੍ਰੀਜ਼ ਕਰਨ ਆਏ ਨੇ।
ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇਹੀ ਦੱਸਣਾ ਚਾਹੁੰਦੀ ਹਾਂ, ਪਿੰਡ ਵਾਸੀਆਂ ਨੂੰ ਵੀ, ਕਿ ਜਿਹੜੀ ਵੀ ਪ੍ਰਾਪਰਟੀ ਫ੍ਰੀਜ਼ ਹੋ ਜਾਂਦੀ ਹੈ ਜਾਂ ਡਰੱਗ ਪ੍ਰੋਸੀਡਸ ਕੇ ਥਰੂ ਜਿਹੜੀ ਪ੍ਰਾਪਰਟੀ ਹੈ, ਉਹਨੂੰ ਖਰੀਦਣ, ਵੇਚਣ ਜਾਂ ਉਹਦਾ ਹੋਰ ਵੀ ਕੋਈ ਵੀ ਇਸਤੇਮਾਲ ਇਸ ਫੈਮਿਲੀ ਵੱਲੋਂ ਅੱਗੇ ਨਹੀਂ ਕੀਤਾ ਜਾ ਸਕਦਾ। ਤੇ ਬਾਕੀ ਸਾਰੇ ਪਿੰਡ ਵਾਸੀ ਵੀ ਇਸ ਗੱਲ ਦਾ ਧਿਆਨ ਰੱਖਣ ਕਿ ਇਹ ਪ੍ਰਾਪਰਟੀ ਅੱਗੇ ਕਿਸੇ ਵੀ ਹੋਰ ਫਾਰਮ 'ਚ ਪਾਸ ਔਨ ਹੋਣ ਯੋਗ ਹਲੇ ਨਹੀਂ ਰਹੀ ਹੈ। ਇਸ ਪ੍ਰਾਪਰਟੀ ਅਟੈਚਮੈਂਟ ਦੇ ਥਰੂ ਆਪਾਂ ਇਹ ਵੀ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਨਸ਼ਾ ਤਸਕਰ ਨਸ਼ਾ ਵੇਚੂਗਾ ਤੇ ਉਹਦੇ ਥਰੂ ਕੋਈ ਵੀ ਇਹਦੀ ਡਰੱਗ ਪ੍ਰੋਸੀਡਸ ਹੋਣਗੀ, ਉਹ ਵੀ ਆਪਾਂ ਪ੍ਰੋਪਰ ਜਿਹੜੀ ਹੈਗੀ ਫ੍ਰੀਜ਼ ਕਰਾਂਗੇ, ਤਾਂ ਕਿ ਇੱਕ ਸਟ੍ਰਿਕਟ ਮੈਸੇਜ ਵੀ ਸਾਰਿਆਂ ਦੇ ਕੋਲ ਜਾਏ। ਔਰ ਇੱਕ ਇਹ ਵੀ ਮੈਸੇਜ ਹੈ ਕਿ ਜਿਵੇਂ ਨਸ਼ਾ ਵੇਚ ਕੇ ਜਿਹੜਾ ਵੀ ਧਨ ਇਹਨਾਂ ਨੇ ਐਕਿਊਮੂਲੇਟ ਕੀਤਾ ਹੈ, ਉਹ ਕਿਸੇ ਨਾ ਕਿਸੇ ਜਿਹੜੀ ਹੈਗੀ ਗਲਤ ਤਰੀਕੇ ਦੀ ਇੱਕ ਬਹੁਤ ਕਮਾਈ ਹੈ, ਉਹ ਵੀ we will ensure ਕਿ ਉਹ ਤੁਹਾਡੇ ਕੋਲ ਨਾ ਰਹੇ।
ਖੈਰ, ਜਿਸ ਤਰੀਕੇ ਦੇ ਨਾਲ ਫਾਜ਼ਿਲਕਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ। ਪੰਜਾਬ ਪੁਲਿਸ ਦੀ ਇਸ ਕਾਰਵਾਈ ਤੇ ਆਮ ਦਰਸ਼ਕ ਜੋ ਇਸ ਰਿਪੋਰਟ ਨੂੰ ਦੇਖ ਰਹੇ ਹਨ, ਆਪਦੇ ਕੀ ਵਿਚਾਰ ਰੱਖਦੇ ਹਨ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ।